ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਦੋਸਤੋ, ਵੀਰ ਸੰਦੀਪ ਸਿੰਘ ਹੋਣਾ ਦੇ ਫਾਰਮ ਤੇ। ਜਿੱਦਾਂ ਕਿ ਸਾਰੇ ਭਰਾ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ, ਕੋਈ 8-7 ਨਗ ਜਿਹੜੇ ਆ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਪਸ਼ੂ ਟੋਟਲ ਜੇਕਰ ਗੱਲ ਕਰੀਏ ਤਾਂ ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ। 5 ਵਹਿੜਾਂ ਹੋਣਗੀਆਂ ਦੋਸਤੋ, ਇੱਕ ਲਾਸਟ ਦੇ ਵਿੱਚ ਤੁਹਾਨੂੰ ਮੱਝ ਦਿਖਾਵਾਂਗੇ। ਪਸ਼ੂ ਗੱਭਣ ਵੀ ਆ ਤੁਹਾਡੇ ਦੋਸਤੋ, ਜ਼ਿਆਦਾਤਰ ਗਿਣਤੀ ਦੇ ਵਿੱਚ ਗੱਭਣ ਪਸ਼ੂ ਆ, ਸੂਏ ਸਵਾਏ ਨਗ ਵੀ ਹੈਗੇ ਆ। ਸੋ ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ ਵੀਰ ਕੋਈ ਮੇਰਾ 2 ਟਾਈਮ ਨਹੀਂ 3 ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਤੇ ਗੱਭਣ ਪਸ਼ੂ ਆਪਣਾ ਦੋਸਤੋ ਚਾਰੇ ਥਣਾਂ ਦੀ ਤੁਸੀਂ ਭਰਾ ਕੇ ਜਿਹੜੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ, ਕਿਉਂਕਿ ਪਸ਼ੂ ਜਿਹੜੇ ਆ ਦੋਸਤੋ ਤੁਰ ਫਿਰ ਕੇ ਬਿਲਕੁਲ ਲੋਕਲ ਘਰਾਂ ਦੇ ਵਿੱਚੋਂ ਹੀ ਖਰੀਦੇ ਜਾਂਦੇ ਆ। ਸੋ ਆਪਣੀ ਤਸੱਲੀ ਆਪਣੀ ਨਰਕ ਪਰਖ ਵਪਾਰੀ ਵੀਰ ਪੂਰੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕੋਈ ਭਰਾ ਘਰੇ ਰੱਖਣ ਵਾਲਾ ਘਰੇਲੂ ਵੀਰ ਚਾਹੇ ਕੋਈ ਵਪਾਰੀ ਕਾਰੀ ਵਿਹਾਰੀ ਵੀਰ ਲੈ ਕੇ ਜਾਂਦਾ, ਸੋ ਆਪਣੀ ਤਸੱਲੀ ਜਿਹੜੀ ਆ ਉਹ ਜ਼ਰੂਰ ਜਿਹੜੀ ਦੋਸਤੋ ਠੀਕ ਆ ਪਹਿਲ ਦੇ ਆਧਾਰ ਤੇ ਕਰ ਲਿਆ ਕਰੋ। ਅੱਜ 23 ਜੁਲਾਈ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਕੀ ਹਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ।
ਸਤਿ ਸ੍ਰੀ ਅਕਾਲ ਵੀਰ ਸੰਦੀਪ, ਹੋਰ ਠੀਕ ਠਾਕ ਭਰਾ ਜੀ?
ਬਹੁਤ ਵਧੀਆ ਸੰਧੂ ਸਾਹਿਬ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਠੀਕ ਹੈ, ਠੀਕ ਹੈ ਵੀਰ ਸੰਦੀਪ।
ਹਾਂਜੀ।
ਲੈ ਵੀਰ ਸੰਦੀਪ, ਪਸ਼ੂ ਤਕਰੀਬਨ 8-7 ਨਗ ਆਪਣੇ ਫਾਰਮ ਤੇ ਵੈਸੇ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ।
ਪੱਕੇ ਰੂਟੀਨ ਦੇ ਵਿੱਚ ਸੰਧੂ ਸਾਹਿਬ ਆਉਂਦੇ ਆ ਜੀ, ਰੂਟੀਨ ਦੇ ਵਿੱਚ ਹੀ ਆਉਂਦੇ ਆ। ਚਲੋ ਕਈ ਭੈਣ ਭਰਾ ਵੈਸੇ ਵੀ ਲੈ ਜਾਂਦੇ ਆ ਮਗਰੋਂ ਅੱਗੇ ਵੀ, ਤੇ ਬਾਕੀ ਚਲੋ ਵੀਡੀਓ ਆਪਾਂ ਦੂਜੇ ਤੀਜੇ ਦਿਨ ਭੈਣ ਭਰਾਵਾਂ ਦੇ ਅੱਗੇ ਆਉਂਦੇ ਰਹਿੰਦੇ ਆ ਜੀ।
ਆਹ
ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ। ਅੱਛਾ, ਅੱਜ ਸੰਦੀਪ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ 6 ਨਗ ਨੇ, 5 ਵਹਿੜਾਂ ਤੇ ਇੱਕ ਮੱਝ, ਤੇ ਪਸ਼ੂ ਵੈਸੇ ਜ਼ਿਆਦਾਤਰ ਅੱਜ ਗੱਭਣ ਹੀ ਆ ਗਿਣਤੀ।
ਹਾਂਜੀ ਹਾਂਜੀ। ਗੱਭਣਿਆ ਸੰਧੂ ਸਾਹਿਬ, ਇਹ ਮੈਂ ਵੀ ਗੱਭਣਿਆ ਤੇ ਜਿਹੜੀਆਂ ਤਿੰਨ ਚਾਰ ਵਹਿੜਾਂ ਉਹ ਵੀ ਗੱਭਣਿਆ, ਇੱਕ ਵਹਿੜ ਸਿਰਫ ਸੂਈ ਆ ਜੀ।
ਆਹ ਠੀਕ ਆ ਜੀ। ਅੱਛਾ ਜੀ, ਇਧਰੋਂ 4 ਵਹਿੜਾਂ ਗੱਭਣ, 4 ਵਹਿੜਾਂ ਆ।
ਹਾਂਜੀ, ਚਾਰ ਵਹਿੜਾਂ, ਚਾਰ ਵਹਿੜਾਂ ਗੱਭਣਿਆ, ਇੱਕ ਵਹਿੜ ਜਰਸੀ ਸੂਈ ਆ ਜੀ, ਤੇ ਝੋਟੀ ਵੀ ਗੱਭਣਿਆ ਜਿਹੜੀ ਲਾਸਟ ਤੇ।
ਠੀਕ ਆ ਜੀ, ਠੀਕ ਆ ਜੀ, ਠੀਕ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਬਹੁਤ ਵੀਰਾਂ ਦੀ ਡਿਮਾਂਡ ਜਰਸੀ ਵੈੜ ਨੂੰ ਖਰੀਦਣ ਨੂੰ ਲੈ ਕੇ ਹੁੰਦੀ ਆ, ਤੇ ਜਰਸੀ ਵੈੜ ਇੱਕ ਤੁਹਾਨੂੰ ਸੂਈ ਸਵਾਈ ਦਿਖਾ ਦਾਂਗੇ ਆਪਾਂ।
ਇਹਨੇ ਵੱਛੀ ਨੂੰ ਜਨਮ ਦਿੱਤਾ ਸੰਧੂ ਸਾਹਿਬ।
ਤੇ ਇਧਰੋਂ ਜਿਹੜੀਆਂ ਦੋਸਤੋ ਇੱਕ ਦੋ ਜਰਸੀਆਂ ਤੁਸੀਂ ਵੇਖੋਗੇ, ਇੱਕ ਜਰਸੀ ਵਿੱਚ ਥੋੜਾ ਬਹੁਤਾ ਕ੍ਰੋਸ ਆ ਤੇ ਇੱਕ ਜਰਸੀ ਪਿਓਰ ਦੇ ਵਿੱਚ ਆ ਵੀ ਜਿਹੜੀ ਤੁਹਾਨੂੰ ਗੱਭਣ ਮਿਲ ਜੂਗੀ। ਤੇ ਸ਼ੁਰੂਆਤ ਕਰ ਲਾਂਗੇ ਦੋਸਤੋ, ਜਿਵੇਂ ਜਿਵੇਂ ਆਪਾਂ ਗਾਂਹ ਗੱਲ ਕਰਦੇ ਚੱਲਾਂਗੇ ਉਵੇਂ ਤੁਹਾਨੂੰ ਡਿਟੇਲ ਜਿਹੜੀ ਮਿਲਦੀ ਜਾਊਗੀ। ਲੈ ਵੀ ਸੰਦੀਪ, ਪਹਿਲੇ ਨੰਬਰ ਤੇ ਵੀਰ ਜਿਹੜੀ ਆ ਜਰਸੀ ਆਪਣੇ ਕੋਲ ਸੂਈ ਆ ਤਾਜੀ ਕੱਲ੍ਹ ਹੀ
ਇਹ ਸੰਧੂ ਸਾਹਿਬ ਕੱਲ ਦੀ ਸੂਈ ਆ, ਕੋਈ 12-13 ਕਿਲੋ ਬੋਲਾ ਇਹਦੇ ਥੱਲੇ ਤਿਆਰ ਹੋਣਾ ਜੀ।
ਆ।
ਬਾਕੀ ਚਵਾਈ ਚੂਈ ਦੀ ਬੜੀ ਖਰੀ ਨਿਕਲੀ, ਭਾਵੇਂ ਇਤਨਾ ਬਹਿ ਜਾਓ, ਕੋਈ ਪੰਗਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਹੈ ਜੀ।
ਬਾਕੀ ਵੱਛੀ ਵੀ ਚੰਗੀ ਨਸਲ ਬਰੀਡ ਵਾਲੀ ਦਿੱਤੀ ਇਹਨੇ।
ਤੇ ਸੂਏ ਕਿੰਨਵੇਂ ਆ ਜੀ?
ਸੂਆ ਸੰਧੂ ਸਾਹਿਬ ਦੂਜਾ।
ਦੂਜਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸੂਏ ਦੂਜੇ ਸੂਈ ਆ, ਤੇ ਬਾਕੀ ਮਗਰ ਜਿਹੜਾ ਬੱਚਾ ਬਹੁਤ ਖੂਬਸੂਰਤ ਵੇਖੋ, ਮਗਰ ਵੱਛੀ ਆ, ਮਗਰ ਬੱਚਾ ਵੀ ਵੱਛੀ ਆ। ਸੋ ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਮਦਰ ਦੇ ਉੱਪਰ ਹੀ ਵੱਛੀ ਆ ਗਿੱਲੇ ਨਾੜੂਏ ਦੇ ਨਾਲ।
ਨਿੱਘਾ ਨਿੱਘਾ ਕੰਨ ਵੇਖੋ ਸੰਧੂ ਸਾਹਿਬ ਲੱਗਾ।
ਬਿਲਕੁਲ ਛੋਟੇ ਜਿਹੇ ਕੰਨ। ਤੇ ਸੰਦੀਪ, ਇਹ ਸੂਈ ਕੱਲ੍ਹ ਹੀ ਹੈ ਵੀਰ?
ਕੱਲ ਸੂਈ ਸੰਧੂ ਸਾਹਿਬ।
ਠੀਕ ਹੈ ਜੀ। ਤਾਂ ਦੋਸਤੋ ਕੱਲ੍ਹ ਹੀ ਸੂਈ ਹੈ, ਠੀਕ ਹੈ ਜੀ। ਬਾਕੀ ਥਣ ਇੱਕ ਵਾਰੀ ਤੁਹਾਨੂੰ ਆਪਾਂ ਸਾਰੇ ਬੰਨਿਓ ਦਿਖਾ ਦਈਏ। ਥਣ ਬੜੇ ਸੋਹਣੇ ਦੋਸਤੋ, ਹੱਥੀ ਚਵਾਈ ਵਾਲਾ ਥਣ ਲੱਗਾ, ਮੁੱਠੀ ਮੁੱਠੀ ਥਣ ਆ। ਸੋ ਨਸਲ ਬਰੀਡ ਦੇ ਵਿੱਚ ਆਹ ਕਰੋ ਚੈੱਕ, ਜਿੱਦਾਂ ਦੋਸਤੋ ਬਲੈਕ ਤੇ ਬਦਾਮੀ ਕਲਰ ਦੇ ਵਿੱਚ ਆ, ਫੇਸ ਦੀ ਕੁਆਲਿਟੀ ਵੇਖੋ, ਠੀਕ ਹੈ, ਦੋ ਕਲਰ ਦਾ ਬਿਲਕੁਲ ਸੁਮੇਲ, ਛੋਟੇ ਕੰਨ, ਬੋਦੀ ਵਾਲੀ ਆ ਤੇ ਹਾਈਟ ਹੁਈਟ ਬਹੁਤ ਸੋਹਣੀ ਹੈ, ਠੀਕ ਹੈ ਜੀ।
ਪੰਜਾਬ ਵਾਲੀ ਜਰਸੀ ਆ ਸੰਧੂ ਸਾਹਿਬ।
ਹਾਈਟ ਵੈਸੇ ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਕੋਈ ਵੀ ਸੌਦਾ ਕਰ ਲਿਓ, ਪਰ ਥੱਲਿਓ ਭਾਂਡਾ ਭੁੰਡਾ ਬਹੁਤ ਵਧੀਆ। ਤੇ ਅੱਜ ਮਾਰਨਿੰਗ ਚਵਾਈ ਪਹਿਲੇ ਡੰਗ ਦੀ ਹੋਈ ਆ।
ਇਹ ਸੰਧੂ ਸਾਹਿਬ ਹਾਂਜੀ, ਸਵੇਰੇ 6-7 ਕਿਲੋ ਚੋਈ ਹੈ ਜੀ।
ਠੀਕ ਹੈ ਜੀ, 6-7 ਕਿਲੋ।
ਹਾਂਜੀ,
ਠੀਕ ਹੈ ਜੀ। ਲੈ ਸੰਦੀਪ ਇੱਕ ਵਾਰੀ ਤੋਰੀਏ ਵੀਰ।
ਲਓ ਵੀਰ ਜੀ।
ਲਓ ਵੀ ਭਰਾਵੋ ਇੱਧਰ ਦੇਖਿਓ ਜਰਾ।
ਸੰਧੂ ਸਾਹਿਬ ਵੰਗਾ ਪਾਉਣ ਦੀ ਵੀ ਲੋੜ ਨਹੀਂ, ਐਡੀ ਠੰਡੀ ਠੰਡੀ ਧੀਰੀ ਆ।
ਠੀਕ ਹੈ ਜੀ। ਅੱਛਾ ਸੰਦੀਪ, ਵੈਸੇ ਚਲੋ ਬਾਕੀ ਅੱਗੇ ਦੁੱਧ ਸੇਵਾ ਦਾ, ਪਰ ਫਿਰ ਵੀ ਕਿੰਨਾ ਕੁ ਆਈਡੀਆ ਮੰਨਦੇ, ਘੱਟ ਤੋਂ ਘੱਟ ਕਿੰਨਾ ਕੁ ਚਵਾਵੇ?
ਸੰਧੂ ਸਾਹਿਬ 15-16 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਰਿਹਾ ਉਹਦਾ। ਚਲੋ ਦੂਜਾ ਸੂਆ, ਬਾਕੀ ਗਰਮੀ ਗੁਰਮੀ ਕਰਕੇ ਉਹ ਕਿਲੋ 2 ਕਿਲੋ ਦਾ ਕਹਿ ਨਹੀਂ ਸਕਦੇ ਯਾਰ, ਕਿ 20 ਕਿਲੋ ਦੇ ਲਗਭਗ ਕੱਢਣਾ ਚਾਹੀਦਾ ਇਹਨੂੰ।
ਅੱਛਾ ਜੀ,
ਬਾਕੀ 17-18 ਵੀ ਦੇਈ ਜਾਵੇ ਬੜਾ ਸੰਧੂ ਸਾਹਿਬ ਇਹਨਾਂ ਦਾ।
ਠੀਕ ਹੈ ਜੀ। ਬਲਕਿ 15 ਤੋਂ ਪਲੱਸ ਜਿੰਨਾ ਚਵਾਈ ਚੱਲੇ ਚੰਗੀ ਚੰਗੀ ਹੈ।
ਹਾਂਜੀ ਹਾਂਜੀ, ਤੇ ਬਾਕੀ ਅਗਲੇ ਦੀ ਸਾਂਭ ਆ, ਜਿੰਨਾ ਕੋ ਪਾਲੂਗਾ ਸੰਧੂ ਸਾਹਿਬ ਓਨਾ ਹੀ ਕੋ ਚੋਲੂਗਾ।
ਹਾਂ ਠੀਕ ਹੈ ਜੀ,
ਹਾਂਜੀ, ਆਪਣਾ ਤਾਂ ਚਲੋ ਥਣਾਂ ਦਾ ਚਾਹੀਦਾ, ਭਾਰ ਦਾ ਚਾਹੀਦਾ, ਜਿਹੜੀ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਬਾਕੀ ਸੂਈ ਸਵਾਈ ਵੈੜ ਆ ਦੋਸਤੋ, ਸੋ ਕਾਫੀ ਵੀਰਾਂ ਦੀਆਂ ਫੋਨ ਕਾਲਾਂ ਆਉਂਦੀਆਂ ਵੀ ਚਲੋ ਐਨੀਮਲ ਚਾਹੀਦਾ ਪਰ ਸੋਇਆ ਸਵਾਇਆ ਚਾਹੀਦਾ। ਤੇ ਫਿਲਹਾਲ ਜਰਸੀ ਬਰੀਡ ਦੇ ਵਿੱਚ ਆ, ਮਗਰ ਵੀ ਵੱਛੀ, ਠੀਕ ਆ ਜੀ, ਤੇ ਸੂਈ ਸਵਾਈ ਆ। ਆਹ ਕਰੋ ਚੈੱਕ।
ਆਹ ਵੇਖੋ ਸੰਧੂ ਸਾਹਿਬ, ਠੰਡੀ ਧੀਰੀ ਵੇਖੋ, ਹੈ ਬੋਲਾ,
ਲਓ ਜੀ, ਇੱਕ ਵਾਰੀ ਦੋਸਤੋ ਚਾਰੇ ਥਣ ਵੀਰ ਭਰਾਈ ਜਾਂਦਾ ਪਿਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ। ਆਹ ਕਰੋ ਚੈੱਕ, ਠੀਕ ਆ ਜੀ। ਭਰਾ ਵੇਖੋ ਤੁਸੀਂ, ਇੱਕ ਨੰਬਰ ਚਵਾਈ, ਮੋਟੀ ਉਂਗਲ ਉਂਗਲ ਜਿੱਡੀ ਧਾਰ ਆ ਕਰਮਾਂ ਵਾਲੀ।
ਬੜੀ ਸਾਫ ਸੁਥਰੀ ਨਿਕਲੀ ਸੰਧੂ ਸਾਹਿਬ, ਚਵਾਈ ਦੀ ਬੜੀ ਖਰੀ ਨਿਕਲੀ ਆ, ਥਣ ਵੀ ਚੰਗਾ ਲੱਗਾ ਚਲੋ।
ਲਓ ਜੀ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ ਆ।
ਹਾਂਜੀ
ਲਓ ਜੀ, ਸੋ ਬੌਲੇ ਤੇ ਦੋਸਤੋ ਚੱਲ ਰਹੀ ਆ, ਕੋਈ ਭਰਾ ਦੀ ਚੋ ਕੇ ਤਸੱਲੀ ਕਰ ਲੈ। ਸੰਦੀਪ, ਦਵਾਂਗੇ ਕਿੰਨੇ ਦੀ ਆਪਾਂ ਜਿਹੜੀ ਲੈਣ ਦੇਣ ਵਾਲੀ ਗੱਲ ਆ?
ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਮੁੱਲ ਆਪਾਂ ਕਰਨਾ ਵਾ।
ਆ
ਮੁੱਲ ਕਰਦੇ ਸੰਧੂ ਸਾਹਿਬ 62,000 ਰੁਪਈਆ, 58,000 ਦੀ ਦੇ ਦਈਏ ਜੀ।
ਆ 58 ਦੀ ਤੇ ਕਰ ਦਈਏ, ਆਪੇ ਆਪੇ ਛੋੜ ਕਰ ਦਈਏ ਆਪਦਾ।
ਹਾਂਜੀ ਸੰਧੂ ਸਾਹਿਬ 100 ਰੁਪਈਆ ਛੋੜ ਹੀ ਹੋਣੀ, 56,000 ਦੀ ਜੱਸ ਨੂੰ ਦੇ ਦਾਂਗੇ ਜੀ।
ਆ 56 ਦੀ,
56 ਦੀ ਜੱਸ ਨੂੰ ਦੇ ਦਾਂਗੇ, 100 ਰੁਪਈਆ ਛੋੜ ਹੀ ਹੋਣੀ ਜੀ ਉਹਦੇ ਵਿੱਚ।
ਠੀਕ ਆ ਜੀ।
ਹਾਂਜੀ,
ਲਓ ਵੀ 56,000 ਦੀ ਦੋਸਤੋ ਇਹ ਮਿਲ ਜੂਗੀ। ਬਾਕੀ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਠੀਕ ਆ ਜੀ।
ਸੁਥਰੀ ਬਹੁਤ ਜ਼ਿਆਦੀ ਹੈ ਜੀ,
ਬਹੁਤ ਜ਼ਿਆਦੀਆਂ ਸਫਾਈਆਂ, ਉੱਪਰੋਂ ਵੀ ਬਾਡੀ ਬੂਡੀ ਦੀਆਂ ਵੀ, ਥੱਲਿਓਂ ਥਣ ਦੇਵੇ ਵਾਲੇ ਪਾਸਿਓਂ ਵੀ ਪੂਰੀਆਂ ਸਫਾਈਆਂ ਨੇ। ਤੇ ਆਹ ਕਰੋ ਚੈੱਕ, ਠੀਕ ਆ ਜੀ। ਸੋ ਮਗਰ ਵੀ ਵੱਛੀ ਆ, ਬਹੁਤ ਵੀਰਾਂ ਦਾ ਸ਼ੌਂਕ ਮਗਰ ਵੱਛੀ ਹੋਵੇ, ਠੀਕ ਆ।
ਬਹੁਤ ਜ਼ਿਆਦਾ ਚੰਗੀ ਹੈ ਸੰਧੂ ਸਾਹਿਬ, ਇੰਨੇ ਦੀ ਬਾਹਰੋਂ ਨਹੀਂ ਮਿਲਣੀ ਆਪਾਂ ਨੂੰ ਵੀ।
ਹਾਂ ਲਓ ਜੀ, 56,000 ਦੀ ਮਿਲ ਜੂਗੀ। ਇਸ ਤੋਂ ਬਾਅਦ ਸੰਦੀਪ ਆ ਗਈ ਆਪਣੇ ਕੋਲ ਬੈੜ।
ਦੂਜੇ ਨੰਬਰ ਤੇ ਆ ਗਈ ਸੰਧੂ ਸਾਹਿਬ, ਇਹ ਵੀ ਦੂਜਾ ਸੂਆ ਸੂਣੀ ਆ ਜੀ, ਜਰਸੀ ਬਰੀਡ ਦੇ ਵਿੱਚ ਹੀ ਆ ਗਈ,
ਅੱਛਾ ਜੀ, ਲਓ ਜੀ। ਤਾਂ ਦੋਸਤੋ ਲੰਬੀ ਲੰਬੀ ਇਹ ਵੀ ਪੂਰੀ ਆ, ਤੁਸੀਂ ਵੇਖੋ ਲੰਬਾਈ ਬਹੁਤ ਜ਼ਿਆਦੀ ਆ, ਠੀਕ ਆ, ਲੰਮੀ ਕਾਫੀ ਆ।
ਠੰਡੀ ਧੀਰੀ ਹੈ ਬਾਕੀ ਸੰਧੂ ਸਾਹਿਬ ਆ ਵੇਖੋ।
ਆਹ ਦੇਖੋ, ਬਾਕੀ ਆਪਾਂ ਤੁਹਾਨੂੰ ਸੀਲੀਆਂ ਸੂਲੀਆਂ ਚੈੱਕ ਕਰਾ ਦਿੰਨੇ ਆ। ਇਹ ਗੱਭਣ ਸੰਦੀਪ ਦਿਨ ਕਿੰਨੇ ਕੁ ਲੈ ਜੂ?
ਇਹ ਸੰਧੂ ਸਾਹਿਬ 5-7 ਦਿਨ ਲੈ ਜਾਣੇ ਨੇ।
5-7।
ਹਾਂਜੀ
ਲਓ ਵੀ ਦੋਸਤੋ, ਬਾਕੀ ਆ ਤਿੱਪਣ ਤੁਸੀਂ ਵੇਖ ਸਕਦੇ ਜੇ ਵੀ ਚਾਰੇ ਥਣਾਂ ਦਾ ਭਰਾ,
ਠੰਡੀ ਧੀਰੀ ਬਹੁਤ ਆ ਬਾਕੀ।
ਰੁੱਗ ਰੁੱਗ ਦਾ ਥਣ ਕਰਮ ਵਾਲੀ ਨੂੰ। ਆਹ ਵੇਖੋ ਜੀ, ਜਿੱਦਾਂ ਮਰਜ਼ੀ ਮੇਰਾ ਬੈਠ ਕੇ ਭਰਾ ਇਸ ਤਰ੍ਹਾਂ ਚਵਾਈ ਤਸੱਲੀ ਆਪਣੀ ਆ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ, ਤਿੱਪ ਕੇ। ਆਹ ਲਓ।
ਸੰਧੂ ਸਾਹਿਬ, ਜਿਹੜਾ ਮਰਜ਼ੀ ਵੀਰ ਕੋਈ ਲੈ ਜੇ, ਭਾਵੇਂ ਆਨਲਾਈਨ ਕੋਈ ਲੈਂਦਾ, ਜਦੋਂ ਉਹਦੇ ਘਰੇ ਜਾਂਦੀ ਆ ਥਣਾਂ ਦੀ ਆਪਦੀ ਤਸੱਲੀ ਕਰ ਲੇ, ਪਿੱਛੇ ਭਰ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਹਾਂ ਹਾਂ
ਹਾਂਜੀ,
ਠੀਕ ਆ ਭਰਾ। ਲੈ ਵੀ ਸੰਦੀਪ ਖੋਲ ਦਈਏ ਵੀਰ। ਲਓ ਤੁਸੀਂ ਗੱਭਣ ਆ, ਤਿਆਰੀ ਵਾਲੀ ਆ, ਦਿਨ 5 6 5।
ਪੰਜ ਛੇ ਲਏ ਨੇ ਸੰਧੂ ਸਾਹਿਬ ਇਹਨੇ, ਚੰਗਾ ਰਿਕਾਰਡ ਰਿਹਾ ਇਹਦਾ ਵੀ।
ਠੀਕ ਆ ਜੀ।
ਬਾਕੀ ਲੰਮੀ ਲੰਮੀ ਬੜੀ ਆ ਵੈੜ ਵੇਖੋ।
ਲੰਮੀ ਵਾਲੀਆਂ ਗੱਲਾਂ ਹੀ ਗਾਂ ਦੀਆਂ ਵੇਖੋ।
ਹਾਂਜੀ,
ਲਓ ਦੋਸਤੋ ਲੰਬਾਈ ਬਹੁਤ ਜ਼ਿਆਦੀ ਆ, ਵੇਲ ਵੂਲ ਸਪੈਸ਼ਲ ਆ, ਲੰਬੀ ਬਹੁਤ ਜ਼ਿਆਦੀ ਆ, ਹਾਈਟ ਵੀ ਮੀਡੀਅਮ ਦੇ ਵਿੱਚ, ਹਾਈਟ ਮੀਡੀਅਮ ਆ, ਜਿੱਦਾਂ ਕਿ ਨਾਰਮਲ ਪੰਜਾਬ ਵਾਲੀ ਜਰਸੀ ਦੀ ਕੈਟਾਗਰੀ ਦੇ ਵਿੱਚ ਤੁਸੀਂ ਮੰਨ ਲਿਓ, ਠੀਕ ਆ ਜੀ। ਤੇ ਥੱਲਿਓ ਵੇਖੋ ਤੁਸੀਂ ਲੇਵਾ ਹਵਾਨਾ ਵੇਖੋ ਕਰਮ ਵਾਲੀ ਦਾ, ਥੱਬਿਆਂ ਤੇ ਥੱਬੇ ਪਾਈ ਖੜੀ ਆ।
ਸਾਫ ਸੁਥਰੀ ਬਹੁਤ ਜ਼ਿਆਦੀ ਹੈ ਜੀ।
ਆਹ ਲਓ, ਠੀਕ ਆ। ਸੋ ਬਾਕੀ ਦੋਸਤੋ ਬਰਾਉਣ ਤਿੱਪਣ ਬਿਲਕੁਲ A1 first class ਆ। ਇਸ ਤੋਂ ਬਾਅਦ ਦੋਸਤੋ ਚਵਾਈ ਦੀ ਗੱਲ ਕਰੀਏ, ਚੰਗੀ ਸੇਵਾ, ਬਾਕੀ ਨਸਲ ਬਰੀਡ ਦੋਸਤੋ ਚੰਗੀ ਆ ਤੇ ਦੁੱਧ ਵੀ ਚੰਗਾ ਕੱਢ ਦੂਗੀ। ਸੋ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਠੀਕ ਆ ਜੀ।
ਸੰਧੂ ਸਾਹਿਬ, ਦੁੱਧ ਤੇ ਚਲੋ ਜਿੰਨਾ ਕੋਈ ਵੀਰ ਪਾ ਲਊਗਾ ਓਨਾ ਹੀ ਚੋਲੂਗਾ, ਜਿੰਨੀ ਕੋਈ ਸਾਂਭ ਲਊਗਾ ਓਨਾ ਹੀ ਚੋਲੂਗਾ।
ਹਾਂ
ਬਾਕੀ ਥਣ ਚੱਡੇ ਵਾਲੀ ਹੈ, ਜੇ ਥਣ ਚੱਡੇ ਵਾਲੀ ਨੇ ਦੁੱਧ ਨਾ ਦਿੱਤਾ ਤਾਂ ਦੇਣਾ ਵੀ ਕਿੰਨੇ, ਤੁਸੀਂ ਸਿਆਣੇ ਜੀ।
ਹਾਂਜੀ ਹਾਂਜੀ। ਲੈ ਵੀਰ ਘੁਮਾਇਓ ਮਾੜਾ ਜਿਹਾ ਸੰਦੀਪ। ਲਓ ਵੀ ਦੋਸਤੋ ਥਣ ਥੂਣ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ, ਆਹ ਦੇਖੋ। ਹਾਂ
ਅਜੇ ਸੰਧੂ ਸਾਹਿਬ ਅੱਜ ਹੀ ਆਈਆਂ ਆਪਣੇ ਕੋਲ ਤੁਰੀਆਂ ਹੀ।
ਠੀਕ ਆ ਜੀ।
ਹਾਂਜੀ, ਉਹਦਾ ਕਰਕੇ ਅਜੇ ਪੱਠਾ ਪੁੱਠਾ ਵੀ ਘੱਟ ਚੁੱਕਿਆ।
ਲਓ ਵੀ ਦੋਸਤੋ ਜਰਸੀ ਦੇ ਸ਼ੌਕੀਨ ਵੀਰਾਂ ਦੇ ਲਈ ਅੱਜ ਤੋਹਫੇ, ਠੀਕ ਆ। 3 ਤੋਂ 4 ਕਨਾਕ, 3 ਕਨਾਕ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ,
ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਸੰਧੂ ਸਾਹਿਬ।
ਬਿਲਕੁਲ ਸੇਮ ਹੀ ਬੂਥੀ ਬਾਥੀ ਇੱਕੋ ਜੀ ਹੈ ਨਾ।
ਹਾਂਜੀ,
ਜਿਹੜੀ ਦੋਸਤੋ ਪਹਿਲੇ ਨੰਬਰ ਤੇ ਵੈੜ ਆ, ਇਹਦੀ ਗੱਲ ਕਰ ਲਈਏ, ਫੇਸ ਕੁਆਲਿਟੀ ਬਿਲਕੁਲ ਸੇਮ ਆ ਦੋਨਾਂ ਦੀ। ਤੇ ਜੋੜਾ ਕਿਸੇ ਵੀਰ ਨੇ ਪਾਉਣਾ ਉਹ ਵੀ ਬਿਲਕੁਲ ਤੁਹਾਡੀ ਚੁਆਇਸ ਆ, ਕਿਸੇ ਵੀਰ ਨੇ ਜੋੜਾ ਪਾਉਣਾ, ਇੱਕ ਗੱਭਣ ਆ ਇੱਕ ਸੂਈ ਆ, ਠੀਕ।
ਬਾਕੀ ਠੰਡੀ ਧੀਰੀ ਵੇਖੋ ਸੰਧੂ ਸਾਹਿਬ, ਕੋਈ ਗੱਲ ਨਹੀਂ ਕਰਨ ਵਾਲੀ।
ਸੀਲੀਆਂ ਸੂਲੀਆਂ ਕਰਮ ਵਾਲੀਆਂ ਵੇਖੋ ਜੀ, ਅਲੱਗਾ ਹੀ ਲੱਗੀਆਂ ਨੇ।
ਥਣ ਥੁਣ ਵੀ ਚੰਗਾ ਲੱਗਾ।
ਠੀਕ ਹੈ ਜੀ। ਸੰਦੀਪ ਕੀ ਮੁੱਲ ਕਰਦੇ ਆ, ਕਿੱਥੋਂ ਤੱਕ ਦੇ ਦਈਏ?
ਸੰਧੂ ਸਾਹਿਬ, ਵੱਛੀ ਤੇ ਹੈਗੀ 65,000 ਦੀ, ਮੈਂ ਨਾ 60,000 ਰੁਪਇਆ ਵੱਟ ਲਈਏ ਜੀ,
ਆਹ ਦੇਖੋ ਜੇ ਜਾਇਜ਼ ਆ ਤੇ ਵਟਣਾ ਚਾਹੀਦਾ, ਮੈਂ ਨਾ ਵੀ ਪਰ ਕਰ ਦਈਏ ਕਸਰਾਂ ਕੁਸਰਾਂ ਕੱਢ ਕੇ ਵੀਰਾਂ ਨੂੰ ਦਈਏ ਆਪਾਂ ਤੋਹਫੇ।
ਵੱਟ ਲਈਏ। ਸੰਧੂ ਸਾਹਿਬ, ਇਹ ਵੀ 56,000 ਦੀ ਜੱਸ ਨੂੰ ਜਾਂਦੀ ਹੈ ਜੀ।
ਆਹ
56,000 ਦੀ ਉਹ, 56 ਦੀ ਇਹ।
ਆਹ
ਸੇਲ ਹੀ ਲਾਤੀ ਅੱਜ ਹੁਣ ਦੇ। ਇਹ ਤੋਂ ਗਾਂਹ ਤੇ ਬਾਹਾਂ ਹੀ ਖੜੀਆਂ ਜੀ, ਇਹ ਤੋਂ ਗਾਂਹ ਨਹੀਂ ਕੋਈ ਹੱਲ ਹੈਗਾ ਜੀ।
ਅੱਛਾ, ਨਹੀਂ ਖੜੀਆਂ ਕਰਕੇ ਵਿਖਾ ਦਿਓ ਫਿਰ।
ਨਹੀਂ, ਆ ਲਓ ਜੀ।
ਠੀਕ ਆ, ਠੀਕ ਆ ਜੀ।
ਸੰਧੂ ਸਾਹਿਬ ਜੀ, 56,000 ਦੀ ਦੇ ਦਾਂਗੇ, ਉਹਦੇ ਵਿੱਚੋਂ 100 ਰੁਪਇਆ ਛੋਟ ਕਰ ਦਾਂਗੇ।
ਲਓ ਜੀ, ਲਓ ਵੀ 56,000 ਦੀ ਦੋਸਤੋ, ਇਹ ਵੀ ਤੁਹਾਨੂੰ 56,000 ਦੀ ਮਿਲ ਜੂਗੀ।
ਹਾਂਜੀ,
ਬਾਕੀ ਵੈੜ ਤੁਸੀਂ ਵੇਖ ਲਈ ਆ, ਠੀਕ ਆ ਜੀ, ਤਸੱਲੀ ਬਿਲਕੁਲ ਕਰਵਾ ਦਿੱਤੀ ਹੈ ਤੋੜ ਤੂਰ ਕੇ ਤੁਹਾਨੂੰ।
ਲੰਮੀ ਲੰਮੀ ਬਹੁਤ ਜ਼ਿਆਦੀ ਹੈ ਸੰਧੂ ਸਾਹਿਬ। ਬਾਕੀ
ਬਾਕੀ ਲੰਮੀ ਸਪੈਸ਼ਲ ਲੰਬਾਈ ਆਪਾਂ ਪਹਿਲਾਂ ਜ਼ਿਕਰ ਕਰਤਾ, ਬਹੁਤ ਵਧੀਆ ਲੰਬਾਈ ਵਾਲੇ ਪੱਖ ਤੋਂ। ਤੇ ਥਣ ਥੁਣ ਦੀ ਵੀ ਦੋਸਤੋ ਵਿਲੱਖਣ ਹੀ ਹੈ, 56,000 ਦੀ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਨਗ ਦਿਖਾਉਣੇ ਆ, ਇਹ ਵੀ ਦੋਸਤੋ ਬਹੁਤ ਵੇਖੋ ਤੁਸੀਂ ਚਮਕ ਦਮਕ ਵਾਲੀ ਆ, ਤੇ ਥੱਲੇ ਥੱਲੇ ਵੀ ਕਰਮ ਵਾਲੀ ਪੰਡਾ ਪਾਈ ਖੜੀ ਆ ਗੁਲਾਬੀ ਅੱਡਰ ਦੇ ਵਿੱਚ।
ਸੰਧੂ ਸਾਹਿਬ ਦੋਂਦੀ ਚੌਗੀ ਹੋਈ ਜੀ, ਆ ਵੇਖੋ।
ਤੇ ਮੂੰਹ ਮੱਥਾ ਦੇਖੋ, ਲਓ ਜੀ,
ਚੌਕੀ ਵੱਛੀ ਹੋਈ ਹੈ ਜੀ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਬਾਕੀ ਨਿੱਗਰ ਪਲੀ ਗੁਲੀ ਦੋਸਤੋ ਤੁਸੀਂ ਆਪ ਵੀ ਇੱਥੇ ਆਣ ਕੇ ਦੇਖ ਲੈਣੀ ਹੈ। ਬਾਕੀ ਤੁਹਾਨੂੰ ਜਿੰਨੀ ਕੁ ਆਪਾਂ ਦਿਖਾ ਦੇਣੀ ਹੈ ਸਾਰੇ ਵੀਰਾਂ ਨੂੰ ਸਮਝ ਆ ਜਾਊਗੀ। ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਪੂਰੀ ਨਿੱਗਰ। ਵੇਖੋ ਸੁੰਦਰਤਾ ਵੇਖੋ ਦੋਸਤੋ ਇਸ ਵੈੜ ਦੀ। ਸੂਆ ਸੰਦੀਪ ਕਿੰਨਵਾਂ? ਸੰਦੀਪ ਪਹਿਲਾਂ ਨਹੀਂ ਹੈ?
ਸੰਧੂ ਸਾਹਿਬ ਪਹਿਲਾ ਸੂਆ ਸੂਣਾ ਜੀ ਇਹਨੇ, ਪਹਿਲਣੀਆਂ ਚਾਰੇ ਦੰਦ ਆ ਵੱਛੀ ਇਹਦੇ।
ਅੱਛਾ ਜੀ, ਲਓ ਜੀ ਪਹਿਲਾ ਦੋਸਤੋ ਸੂਆ। ਤੇ ਬਾਕੀ ਪਲੀ ਸੰਭੀ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ, ਹਰ ਪਾਸਿਓਂ ਤੁਸੀਂ ਇਹ ਵੇਖੋ ਢਾਂਚਾ ਢੂੰਚਾ ਬਹੁਤ ਖੂਬਸੂਰਤ, ਠੀਕ ਹੈ ਜੀ। ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂ, ਬਹੁਤ ਚੰਗੀ ਸੇਵਾ ਦੇ ਵਿੱਚੋਂ ਨਿਕਲੀ ਕਰਮ ਵਾਲੀ।
ਸੰਧੂ ਸਾਹਿਬ ਮਹਾਂ ਬੜੇ ਜ਼ੋਰ ਨਾਲ ਨਾਕ ਕੱਢ ਕੱਢ ਲਿਆਂਦੇ ਅੱਜ।
ਆਹ ਵੈਸੇ ਸੰਦੀਪ ਤਿਆਰੀ ਬੜੀ ਸੋਹਣੀ ਕਰੀ ਬੈਠੀ ਕਰਮ ਵਾਲੀ, ਪੈਸੇ ਦੇਣ ਲੈਂਦੀ ਹੈ ਜੀ।
ਅਜੇ ਵੀ 2-4 ਦਿਨ ਲੈਣੇ ਸੰਧੂ ਸਾਹਿਬ, ਕੋਈ ਪੁੜਾ ਨਹੀਂ ਨਵਾਇਆ ਵੱਛੀ ਨੇ।
ਹਾਂਜੀ
ਅਜੇ ਪੈਂਡੇ ਪੂੰਡੇ ਚ ਆਈਆਂ ਦੂਰੋਂ ਆ ਤੇ ਤਾਂ ਵੀ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਠੀਕ ਹੈ ਜੀ। ਲਓ ਜੀ ਦੋਸਤੋ, ਠੀਕ ਹੈ ਜੀ। ਸੋ ਕਮਾਲ ਦੀ ਜਿਹੜੀ ਦੋਸਤੋ ਅਡਰ ਕੁਆਲਿਟੀ ਹੈ, ਠੀਕ ਹੈ ਜੀ।
ਸੰਧੂ ਸਾਹਿਬ ਨਿੱਗਰ ਲੇਵਾ, ਦੁੱਧ ਚੰਗਾ ਚਵਾ ਦੂਗੀ ਵੱਛੀ।
ਤਾਂ ਕੋਈ ਸ਼ੱਕ ਨਹੀਂਗਾ, ਨਸਲ ਬਰੀਡਾਂ ਜਿਹੜੀਆਂ ਦੁੱਧ ਕੱਢਦੀਆਂ ਨੇ।
ਹਾਂਜੀ, ਸੁਥਰੀ ਬਹੁਤ ਜ਼ਿਆਦੀ ਆ।
ਸੋ ਢਾਂਚਾ ਢੂੰਚਾ ਬਹੁਤ ਵਧੀਆ ਦੋਸਤੋ, ਬੰਤਰ ਬੁੰਤਰ ਵੇਖੋ ਤੁਸੀਂ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਗੋਲ ਸਰਾਣੇ ਵਾਂਗੂ ਆਪਾਂ ਕਹਿ ਸਕਦੇ ਹਾਂ ਵੀ ਉੱਪਰੋਂ ਪੁੱਠਾਂ ਤੋਂ ਵੇਖੋ ਤੁਸੀਂ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਸੰਧੂ ਸਾਹਿਬ। ਬਾਕੀ
ਆ ਲਓ ਜੀ, ਠੀਕ ਹੈ ਜੀ, ਤੋਰ ਲਓ ਵੀ ਸੰਦੀਪ।
ਆ ਜਰਸੀਆਂ ਇਕੱਠੀਆਂ ਕਰਦੀਆਂ ਸੰਧੂ ਸਾਹਿਬ ਸਾਰੀਆਂ ਅੱਜ।
ਆ ਲਓ ਜੀ, ਵੇਖੋ ਭੈਣ ਭਰਾਵਾਂ ਦੀ ਬੜੀ ਡਿਮਾਂਡ ਹੁੰਦੀ ਆ ਵੀ ਪੈਸਾ ਹਰ ਇੱਕ ਨੇ ਲਾਉਣਾ ਵੀ ਸਾਫ ਸੁਥਰਾ ਪਸ਼ੂ ਭਾਲਦਾ ਕੋਈ ਵੀ ਵੀਰ, ਤੇ ਸਫਾਈਆਂ ਸਫੂਈਆਂ ਬੜੀਆਂ ਨੇ ਕਰਮ ਵਾਲੀ ਦੀ, ਠੀਕ ਆ ਜੀ।
ਕਾਫੀ ਭੈਣ ਭਰਾਵਾਂ ਦੇ ਇੱਕ ਜਰਸੀਆਂ ਵਹਿੜਾਂ ਲੈ ਕੇ ਜਾਓ। ਹਾਂਜੀ ਹਾਂਜੀ, ਬਾਕੀ ਨਿੱਗਰ ਲੇਵਾ ਬਿਲਕੁਲ ਬਹੁਤ ਜ਼ਿਆਦਾ ਸੁਥਰੀ ਆ ਵੱਛੀ,
ਆਰਡਰ ਦੋਸਤੋ ਵੇਖੋ ਓਨਾ ਹੀ ਅੱਗੇ ਓਨਾ ਹੀ ਪਿੱਛੇ, ਠੀਕ ਆ ਜੀ। ਆਰਡਰ ਤਾਂ ਕਰਮ ਵਾਲੀ ਜਿਵੇਂ ਇੱਕ HF ਵਹਿੜਾ ਵਾਂਗੂ ਲਾਈ ਖੜੀ ਆ, ਠੀਕ ਆ।
ਜੰਮੀ ਜੁੰਮੀ ਵੀ ਚੰਗੀ ਆ, ਨਸਲ ਬਰੀਡ ਵੀ ਚੰਗੀ ਆ।
ਹਾਂ
ਬਾਕੀ ਜੀ
ਲੈ ਸੰਦੀਪ ਚੰਗੀ ਆ ਵੈੜ ਵੀਰੇ, ਜਿੰਨੀ ਵੀ ਆ ਸਾਰੀ 100% ਤੇ 100% ਹੀ ਚੰਗੀ ਆ ਆਪਦੀ ਥਾਂ ਤੇ, ਠੀਕ ਆ ਜੀ।
ਬਹੁਤ ਜ਼ਿਆਦਾ ਸੁਥਰੀ ਸੰਧੂ ਸਾਹਿਬ, ਬਹੁਤ ਜ਼ਿਆਦਾ। ਹਾਂਜੀ,
ਪੂਰਾ ਹੱਕ ਰੱਖਦੀ ਹੈ। ਬਾਕੀ ਮੁੱਲ ਕੀ ਕਰਾਂਗੇ ਵੀਰ ਤੇ ਦਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਜੇ ਤਾਂ ਪਹਿਲੇ ਬਾਜ਼ਾਰ ਦੇ ਹਿਸਾਬ ਨਾਲ ਵੇਖੀਏ ਕਿ ਤੇ ਵਹਿੜ ਹੈਗੀ 85-90 ਹਜ਼ਾਰ ਦੀ, ਪਰ ਆਪਾਂ ਬਿਲਕੁਲ ਜਾਇਜ਼ ਹੀ ਕਰਨਾ।
ਹਾਂ ਹਾਂ ਹਾਂ
ਇਸ ਟਾਈਮ ਆਪਾਂ ਮੁੱਲ ਕਰਦੇ ਹਾਂ ਇਹਦਾ 85,000 ਰੁਪਈਆ, 78,000 ਦੀ ਦੇ ਦਈਏ ਜੀ।
ਹਾਂ 70,000 ਦੀ
ਹਾਂਜੀ,
ਨਹੀਂ ਦੇਣੀ ਤੇ ਫਿਰ ਦੇ ਦਿਓ, ਫਿਰ ਮੇਰੇ ਤੋਂ ਪੁੱਛਣ ਦੀ ਲੋੜ ਹੀ ਨਹੀਂ।
ਨਹੀਂ ਸੰਧੂ ਸਾਹਿਬ ਫਿਰ ਤੁਸੀਂ ਆਖੋਗੇ ਤੇ ਫਿਰ ਮਾਨਤਾਨ ਥੋੜਾ ਬਹੁਤਾ ਹੋਰ ਕਰ ਦਾਂਗੇ।
ਨਹੀਂ ਪੂਰੀਆਂ ਕਸਰਾਂ ਕੱਢ ਕੇ ਐ ਵੀ ਇੱਕੇ ਦਮ ਹੀ ਆਪਾਂ ਮਤਲਬ 75 ਦੀ,
ਸੰਧੂ ਸਾਹਿਬ 75,000 ਦੀ ਜੱਸ ਨੂੰ ਦੇ ਦਾਂਗੇ ਜੀ, 75,000 ਦੀ ਜੱਸ ਨੂੰ ਦੇ ਦਾਂਗੇ, ਭੈਣ ਭਰਾਵਾਂ ਦਾ ਮਾਣ ਕਰਾਂਗੇ, 75,000 ਦੀ ਜੱਸ ਨੂੰ ਦੇ ਦਾਂਗੇ। ਬਾਕੀ ਬਾਹਰੋਂ ਨਹੀਂ ਵੱਛੀ ਇਹਦੇ ਨਾਲ ਦੀ ਮਿਲਣੀ ਸੰਧੂ ਸਾਹਿਬ।
ਠੀਕ ਆ ਜੀ,
ਹਾਂਜੀ, ਸਾਫ ਸੁਥਰੀ ਜਿੰਨੀ ਹੈਗੀ ਆ, ਭਲੀ ਜੁੜੀ ਆ, ਸੁਥਰੀ ਆ ਜਿੰਨੀ ਹੈਗੀ ਆ।
ਠੀਕ ਆ ਜੀ, ਠੀਕ। ਲਓ ਦੋਸਤੋ 75,000 ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ, 75,000।
ਬਾਕੀ ਪਲੀ ਸੰਭੀ ਵਾਲੇ ਪਾਸਿਓਂ ਨੋ ਡਾਊਟ ਦੋਸਤੋ ਕੋਈ ਸ਼ੱਕ ਨਹੀਂ ਰਹਿ ਗਿਆ ਹੈਗਾ। ਸਾਰੇ ਪਾਸਿਓਂ ਪੂਰੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ ਆ। ਤੇ ਬਹੁਤ ਵਧੀਆ ਦੋਸਤੋ ਅੰਗ ਪੈਰ ਘੜ ਘੜ ਕੇ ਲੱਗਾ, ਠੀਕ ਆ ਜੀ। ਸੋ ਰੱਬ ਦੀ ਬਣਾਈ ਚੀਜ਼ ਬਹੁਤ ਖੂਬਸੂਰਤ ਆ, ਕਿਸੇ ਪਾਸੇ ਨਹੀਂ ਖੁੰਝੀਗੀ। ਤੇ ਬਾਕੀ ਥੋੜਾ ਜਿਹਾ ਕੋਈ ਜਰਸੀ ਦਾ ਤੇ ਥੋੜਾ ਜਿਹਾ ਸਾਹੀਵਾਲ ਦਾ ਕ੍ਰੋਸ ਤੁਸੀਂ ਮੰਨ ਸਕਦੇ ਜੀ, ਠੀਕ ਹੈ।
ਹਾਂਜੀ ਹੈਗਾ ਜੀ।
ਨਸਲ ਬਰੀਡ ਦੇ ਵਿੱਚ ਆਹ ਦੇਖੋ, ਠੀਕ ਆ,
ਇਹੋ ਜੀ ਸੰਧੂ ਸਾਹਿਬ ਵੈਰਾਈਟੀ ਬੜੀ ਘੱਟ ਮਿਲਦੀ ਬਾਹਰੋਂ ਜੀ।
ਆਹ ਬਿਲਕੁਲ।
ਹਾਂਜੀ ਸੰਧੂ ਸਾਹਿਬ, ਗਰਲੈਂਡੋ ਆ ਗਈ ਜੀ ਇਹ।
ਅਗਲਾ ਨਾਗ ਸੰਦੀਪ ਆਪਣੇ ਕੋਲ ਆ ਗਿਆ। ਅੱਛਾ ਜੀ,
ਗਰਲੈਂਡੋ ਸਾਹੀਵਾਲ ਚ ਆਉਂਦੀ ਆ, ਬੜੀ ਚੰਗੀ ਗਾਂ ਵਾ ਜੀ ਇਹ ਵੀ।
ਠੀਕ ਆ ਜੀ।
ਹਾਂਜੀ।
ਤੇ ਸੰਦੀਪ ਇਹ ਗੱਭਣ ਹੀ ਆ ਵੀਰ?
ਗੱਬਣ ਗੱਬਣ ਸੰਧੂ ਸਾਹਿਬ, ਗੱਬਣ ਆ ਦਾ 20 ਕਿਲੋ ਦਾ ਰਿਕਾਰਡ ਰਿਹਾ ਜੀ।
ਹਾਂ,
ਅਜੇ ਇਹਨੇ ਵੈੜ ਨੇ ਘੱਟੋ ਘੱਟ ਵੀ ਹਫਤਾ 10 ਦਿਨ ਲੈ ਜਾਣੇ ਆ। ਕੋਈ ਪੁੜਾ ਨਹੀਂ ਨਵਾਇਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜੰਮੀ ਜੁੰਮੀ ਵੇਖ ਲਓ ਕਿੰਨੀ ਆ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਕੱਦ ਬੁੱਤ ਦੋਸਤੋ ਇਹਦਾ ਪੂਰਾ ਵੱਡਾ, ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਇਹਨੂੰ ਆਪਾਂ ਕਾਊਂਟ ਕਰ ਸਕਦੇ ਆ। ਸੂਬੇ ਹੋਊਗੀ ਕਿੰਨਵੇਂ, ਤੀਜੇ ਕਿ?
ਸੰਧੂ ਸਾਹਿਬ, ਤੀਜਾ ਸੂਆ, ਦੂਜੇ ਸੂਬੇ ਦਾ 20 ਕਿਲੋ ਦਾ ਰਿਕਾਰਡ ਰਿਹਾ ਜੀ ਇਹਦਾ।
ਠੀਕ ਆ ਜੀ,
ਪਿਓਰ ਤੀਜਾ ਸੂਆ, ਜੇ ਬਣ ਬਣ ਕਮਲੀ ਹੋਈ ਨਾ ਇੱਥੇ ਖੱਗਾ ਲਾਉਣਾ ਇਹਨੇ।
ਠੀਕ ਆ ਜੀ।
ਬਾਕੀ ਜਿਹੜਾ ਵੀਰ ਮਰਜ਼ੀ ਲੈ ਜੇ, ਥਣਾਂ ਦੀ ਪਿੱਛੇ ਭਾਰ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਲਓ ਵੀ ਦੋਸਤੋ, ਪੂਰੀ ਨਿੱਗਰ, ਪੂਰੀ ਭਾਰੀ, ਪੇਟ ਵਾਲੇ ਪਾਸਿਓਂ ਪੂਰਾ ਵਜਨ, ਫੁੱਲ ਲੋਡ। ਬਾਕੀ ਥਣ ਚਾਰ ਹੀ ਆ ਕਰਮ ਵਾਲੀ ਨੂੰ, ਠੀਕ ਆ ਜੀ। ਕਿਸੇ ਤਰ੍ਹਾਂ ਦੀ ਕੋਈ ਫੋਟ ਜਾਂ ਕਿਸੇ ਤਰ੍ਹਾਂ ਦਾ ਐਕਸਟਰਾ ਬੱਚਾ ਨਹੀਂ ਲੱਗਾ। ਤੇ ਚਾਰ ਥਣ, ਵੰਡ ਵੁੰਡਾ ਤੁਹਾਨੂੰ ਇੱਕ ਵਾਰੀ ਆਪਾਂ ਫਿਰ ਲਾਗਿਓਂ ਦਿਖਾਉਣੇ ਆ। ਆਹ ਕਰੋ ਚੈੱਕ। ਧੁੰਨ ਵਾਲੀ ਸਾਈਡ ਤੋਂ ਦੋਸਤੋ ਤੇ ਸੂਹ ਨਾਲ ਜਿਹੜਾ ਟੱਚ ਕਰੂਗੀ ਲੇਵਾ ਕਰਮ ਵਾਲੀ। ਹਜੇ ਢਿੱਲ ਲੜ ਬਹੁਤ, ਹਜੇ ਲੜ ਲੁੜ ਕਾਫੀ ਜ਼ਿਆਦੇ, ਢਿੱਲਾਂ ਢੁੱਲਾਂ ਕਾਫੀ ਦਿਖਾਈ ਦੇ ਰਹੀਆਂ ਨੇ।
ਬਹੁਤ ਜ਼ਿਆਦਾ ਸੰਧੂ ਸਾਹਿਬ ਬਣੂਗੀ।
ਉੱਤੋਂ ਵੀ ਪੁੜੇ ਪੜੇ ਦੀ ਵੀ ਜਿਹੜੀ ਦੋਸਤੋ ਪਿੱਠ ਪੁੜੇ ਦੀ ਵੀ ਪੂਰੀ ਬਣਤਰ ਚੌੜੀ, ਚੌੜਾ ਪਿੱਠ ਪੁੜਾ।
ਸੰਧੂ ਸਾਹਿਬ, ਇਹੋ ਜਿਹੇ ਜਾਨਵਰ ਬਹੁਤ ਘੱਟ ਮਿਲਦੇ ਬਾਹਰੋਂ।
ਹਾਂ ਲਓ ਜੀ, ਠੀਕ ਹੈ ਜੀ। ਹਾਂ ਲੈ ਸੰਦੀਪ ਤੋਰੀਏ ਵੀਰ। ਲਓ ਦੋਸਤੋ, ਅੱਜ ਇੱਕ ਤੋਂ ਇੱਕ ਵੱਧ ਕੇ ਨਗ ਹੀ ਆ, ਠੀਕ ਹੈ ਜੀ।
ਸੰਧੂ ਸਾਹਿਬ ਬਹੁਤ ਬਹੁਤ ਜ਼ਿਆਦਾ ਖਰੀ ਆ।
ਵਹਿੜਾਂ ਇੱਕ ਤੋਂ ਇੱਕ ਵੱਧ ਕੇ ਆ।
ਚਲੋ ਮੇਰਾ ਤਾਂ ਜੇ ਇਰਾਦਾ 4 ਦਿਨ ਸਾਂਭਣ ਦਾ, ਫਿਰ ਮੈਂ ਕਿਹਾ ਚਲੋ ਭੈਣ ਭਰਾਵਾਂ ਨੂੰ ਵਿਖਾ ਦਨੇ ਜੇ।
ਹਾਂ ਹਾਂ
ਹੁਣ ਵੇਚ ਜੂ, ਹੁਣ ਵੇਚ ਲਾਂਗੇ, ਨਾ ਸੂਈ ਵੇਚ ਲਾਂਗੇ, ਕੋਈ ਇਹਦੇ ਕਮੀ ਪੇਸ਼ੀ ਕੋਈ ਨਹੀਂ ਜੀ ਇਹਦੇ ਵਿੱਚ।
ਹਾਂ ਚਲੋ ਜੀ, ਉਹ ਫਿਰ ਉਦੋਂ ਮੌਕੇ ਤੇ ਵੀ ਵਿਕ ਜਾਂਦਾ ਪਸ਼ੂ, ਚਲ ਸੂ ਵੀ ਪੈਂਦਾ ਆਪਣੇ ਘਰੇ।
ਹਾਂਜੀ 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 ਹਾਂਜੀ
ਤੇ ਜਿਹੜੇ ਵੀਰ ਨੂੰ ਅੱਜ ਸਮਝ ਆਉਂਦੀ, ਚਲੋ ਇਹਨਾਂ ਵਿੱਚ ਕੋਈ ਦੋ ਪੈਸੇ ਰਿਆਇਤ ਮਿਲ ਜੇਗੀ।
ਰਿਆਇਤ ਮਿਲ ਜੂਗੀ, ਅਗਲਾ ਸਾਂਭ ਲੂਗਾ ਸੰਧੂ ਸਾਹਿਬ, ਸਾਂਭ ਸੰਭਾਲ ਆਪ ਕਰ ਲੂਗਾ, ਕੋਈ ਤੇਲ ਦੇ ਲੂਗਾ, ਕੋਈ ਘਿਓ ਦੇ ਲੂਗਾ, ਜੋ ਮਰਜ਼ੀ ਅਗਲਾ ਦੇ ਦੇ।
ਹਾਂ ਉਹ ਕਈ ਵਾਰ ਸੰਦੀਪ ਗੱਲ ਐ ਹੁੰਦੀ ਹੈ ਨਾ, ਕਈ ਵਾਰ ਤੁਹਾਡੇ ਕੋਲ ਵੀ ਕਈ ਵਾਰ ਪਸ਼ੂ ਅਗਲੇ ਘਰੋਂ ਵੀ ਸੋਏ ਸਵਾਏ ਆਉਂਦੇ, ਕਈ ਵਾਰ ਵੀਰਾਂ ਦੇ ਮਨ 'ਚ ਡਾਊਟ ਹੁੰਦੀ ਵੀ ਜੇਰ ਪਈ ਹੈ ਜਾਂ ਨਹੀਂ ਪਈ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਸੂਆ ਸਾਰਾ ਪੂਰਾ ਜੇਰ ਤੇ ਡਿਪੈਂਡ ਹੀ ਹੁੰਦਾ, ਤੇ ਜੇਰ ਸਹੀ ਪੈ ਗਈ ਤੇ ਸੂਆ
ਹੁੰਦਾ ਹੁੰਦਾ। ਇਹ ਹੁਣ ਅੱਖਾਂ ਦੇ ਸਾਹਮਣੇ ਸੂਣੀ ਆ, ਜੇਰ ਸਹੀ ਪੈਣੀ ਆ, ਸਾਰਾ ਕੁਝ ਸਹੀ ਹੋਇਆ ਤੇ ਆਪੇ ਟੈਨਸ਼ਨ ਦੂਰ ਹੋ ਗਈ।
ਹਾਂ ਵੀ ਆਪਦੇ ਉਹ ਰਿਪੋਰਟ ਬੰਦਾ ਕਰ ਲੈਂਦਾ।
ਕਰ ਲੈਂਦਾ, ਕਰ ਲੈਂਦਾ ਸੰਧੂ ਸਾਹਿਬ।
ਅੱਛਾ ਸੰਦੀਪ, ਇਹ ਦੇਵਾਂਗੇ ਕਿੰਨੇ ਦੀ ਵੀਰ ਆਪਾਂ?
ਸੰਧੂ ਸਾਹਿਬ, ਵੈੜ ਤੇ ਹੈਗੀ 75,000 ਰੁਪਏ ਦੀ, ਪਰ ਆਪਾਂ ਅੱਜ ਬਿਲਕੁਲ ਜਾਇਜ਼ ਹੀ ਦੇ ਦੇਣੀ ਆ।
ਹਾਂਜੀ ਆ
ਸੰਧੂ ਸਾਹਿਬ, ਇਹਦਾ ਮੁੱਲ ਹੀ ਅੱਜ ਆਪਾਂ ਕਰਦੇ ਆ 75,000 ਰੁਪਈਆ।
ਹਾਂ
ਜੇ ਤਾਂ ਸੂਈ ਵੇਚ ਕੇ ਫਿਰ 75 ਦੀ ਦੇਣੀ ਆ, 65,000 ਦੀ ਮੈਂ ਦੇਣਾ ਸੰਧੂ ਸਾਹਿਬ, ਦੇ ਦਈਏ।
ਆ 65,000 ਦੀ ਹੈ ਤਾਂ ਜਾਇਜ਼ ਆ, ਪਰ ਫਿਰ ਵੀ ਕੱਢ ਦਈਏ ਕਸਰਾਂ ਪੂਰਾ ਐ ਪੂਰਾ ਨਾਪ ਤੋਲ ਕੇ ਜੇ ਗੱਲ ਕਰਦੇ 62 ਦੀ।
ਹਾਂਜੀ 62,000 ਦੀ ਸੰਧੂ ਸਾਹਿਬ ਦੇ ਦਈਏ। ਜੱਸ ਨੂੰ 62 ਦੀ ਦੇ ਦਈਏ ਜੱਸ ਨੂੰ।
ਲਓ ਜੀ,
ਬਾਕੀ ਵਜਨ ਵੱਟੇ ਵਾਲੀ ਆ ਸੰਧੂ ਸਾਹਿਬ, ਬਾਹਰੋਂ ਵੀ ਨਹੀਂ ਮਿਲਣੀ।
ਠੀਕ ਆ ਜੀ। ਲਓ ਦੋਸਤੋ, 62,000 ਦੀ ਇਹ ਤੁਹਾਨੂੰ ਮਿਲ ਜਾਊਗੀ, ਠੀਕ ਹੈ ਜੀ, 62,000 ਦੀ।
ਅੱਜ ਸੰਧੂ ਸਾਹਿਬ ਉਹ ਵੀ ਸੂਈ ਨਹੀਂ ਮੁੜ ਕੇ ਦੇਣੀ, ਸੂਈ 75 ਦੀ ਵੇਚਾਂਗੇ।
ਆ ਫੁੱਲ ਵਜਨ ਵਟਾ, ਪੂਰੀ ਭਾਰੀ ਫੁੱਲ ਵਜਨ ਵੱਟੇ ਵਾਲੀ ਆ। ਤੇ ਇੱਥੇ ਆਣ ਕੇ ਤੁਸੀਂ ਵੇਖਿਓ ਦੋਸਤੋ।
ਆਉਂਦੀ ਵੀ ਕ੍ਰੋਸ ਚ ਆ ਸੰਧੂ ਸਾਹਿਬ, ਗਰਮੀ ਨਹੀਂ ਮਨਾਉਣੀ ਇਹਨੇ ਬਿਲਕੁਲ।
ਮੈਂ ਨਾ ਗਰਮੀ ਦੀ ਕੋਈ ਪਰਵਾਹ ਹੀ ਨਹੀਂ ਮਨਾਉਂਦੀ ਕਿ।
ਇਹ ਤੋਹਫਾ ਹੀ ਆ ਜੀ ਗਰਮੀ ਵਾਲਾ ਇਹ।
ਬਿਲਕੁਲ ਬਿਲਕੁਲ, 62,000 ਦੀ ਹੋ ਜੂਗੀ ਦੋਸਤੋ।
ਜੱਸ ਨੂੰ ਦੇ ਦਾਂਗੇ।
ਆ ਅਗਲੀ ਆਪਣੇ ਕੋਲ ਆ ਗਈ ਹੈ ਜੀ।
ਇਹ ਆ ਗਈ, ਇਹ ਵੀ ਸੰਧੂ ਸਾਹਿਬ 2-4 ਦਿਨ ਹੀ ਰਹਿੰਦੀ ਆ ਜੀ।
ਲਓ ਜੀ, 2-4 ਦਿਨ ਦੋਸਤੋ ਹਜੇ ਸਮਾਂ ਬਾਕੀ ਹੈ ਇਹਦਾ ਸੂਣ ਦੇ ਵਿੱਚ, ਠੀਕ ਆ। ਤੇ ਇਹ ਸੂਆ ਕਿੰਨਵਾਂ ਹੋਊਗਾ ਸੰਦੀਪ?
ਤੀਜਾ ਸੂਆ ਸੰਧੂ ਸਾਹਿਬ ਇਹਦਾ।
ਲਓ ਜੀ, ਇਹ ਤੀਜਾ ਸੂਆ, ਕੋਈ 2-4 ਕੁ ਦਿਨ ਹੀ ਹਜੇ ਲੈ ਕੇ ਜਾਊਗੀ।
2-4 ਦਿਨ ਲੈਣੇ ਨੇ ਬਸ, ਬਾਕੀ ਠੰਡੀ ਠੁੰਡੀ ਬੜੀ ਹੈ ਵੀ।
ਆਹ ਲਓ, ਠੀਕ ਹੈ ਜੀ, ਆਹ ਦੇਖੋ।
ਆਹ ਵੇਖੋ,
ਹਾਂ, ਸੋ ਲੇਵੇ ਲੂਵੇ ਦੀ ਤਿਆਰੀ ਦੋਸਤੋ ਵਾਹਵਾ ਕਰੀ ਖੜੀ ਆ। ਬਾਕੀ ਸਮਾਂ 2 ਲੈ ਜੇ, 4 ਲੈ ਜੇ, ਹੋ ਸਕਦਾ ਦੋਸਤੋ ਜਿੰਨਾ ਕੁ ਕਰਮ ਵਾਲੀ ਤਿਆਰ ਕਰੀ ਖੜੀ ਆ, ਹੁਣ ਪੂਰੀ ਤਿਆਰੀ ਤੇ ਹੋਵੇ, ਠੀਕ ਆ ਜੀ, ਦਿਨ ਪੂਰੇ ਕਰ ਗਈ ਹੋਵੇ।
ਆਹ ਵੇਖੋ ਸੰਧੂ ਸਾਹਿਬ, ਬਾਕੀ ਕੋਈ ਇਹਨੂੰ ਨੀਂਦ ਵਿਚਾਰ ਨਹੀਂ।
ਆਹ ਵੇਖੋ ਜੀ, ਸੋ ਸੀਲ ਸਾਊ ਪੁਣਾ ਤੁਸੀਂ ਆ ਜਿਹੜਾ ਚੈੱਕ ਕਰ ਲਓ, ਠੀਕ ਆ ਜੀ। ਸੋ ਤਿੱਪਣ ਟੁੱਪਣ ਜਿਹੜੀ ਆ ਉਹ ਆਪਾਂ ਤੁਹਾਨੂੰ ਦਿਖਾਉਣ ਦੀ ਕਰਦੇ ਆ ਕੋਸ਼ਿਸ਼ ਇੱਧਰੋਂ। ਆਹ ਲਓ, ਆਹ ਕਰੋ ਚੈੱਕ ਜੀ, ਇਹਨੂੰ ਆਂਦੇ ਫੱਟੀ ਵਾਲੀ ਧਾਰ।
ਸੰਧੂ ਸਾਹਿਬ ਧਰਤੀ ਪੁੱਟੀ ਆਉਂਦੀ ਇਹਦੇ, ਵੇਖੋ ਵੈੜ।
ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ। ਦੋਸਤੋ ਤਿੱਪਣ ਵੀ ਤੁਸੀਂ ਆ ਦੇਖ ਰਹੇ ਜੇ ਸਾਹਮਣੇ, ਕਿਉਂਕਿ ਗੱਭਣ ਪਸ਼ੂ ਆ ਤੇ ਬਹੁਤੇ ਵੀਰ ਆਨਲਾਈਨ ਸੌਦਾ ਕਰਦੇ ਆ, ਉਹਨਾਂ ਲਈ ਖਾਸ ਤੌਰ ਤੇ ਆ। ਬਾਕੀ ਪਹਿਲ ਜਿਹੜੀ ਆ ਪ੍ਰੈਫਰੈਂਸ ਆ ਉਹ ਇਸੇ ਚੀਜ਼ ਨੂੰ ਦਿਆ ਕਰੋ ਵੀ ਇੱਥੇ ਆਣ ਕੇ ਇੱਕ ਵਾਰੀ ਜ਼ਰੂਰ ਅੱਖੀਂ ਪਸ਼ੂ ਵੇਖਿਆ ਕਰੋ, ਠੀਕ ਆ। ਠੀਕ ਆ ਵੀਰ।
ਪੂਰੀ ਤਸੱਲੀ ਕਰਕੇ ਸੰਧੂ ਸਾਹਿਬ ਲਿਆਈਦਾ ਪਸ਼ੂ, ਬਾਕੀ ਜਿਹੜੇ ਵੀਰ ਨੇ ਲੈਣਾ ਹੀ ਉਹਨੇ ਆਪਾਂ ਨੂੰ ਪੈਸੇ ਦੇਣੇ, ਅਸੀਂ ਦੇਣੇ, ਉਹ ਸਾਡੇ ਕੋਲ ਆਵੇ ਪੂਰੀ ਤਸੱਲੀ ਕਰਕੇ ਪਸ਼ੂ ਲੈ ਕੇ ਜਾਵੇ।
ਹਾਂ
ਸਾਨੂੰ ਕੋਈ ਆਨਲਾਈਨ ਵੇਚਣ ਦਾ ਕੋਈ ਸ਼ੌਂਕ ਨਹੀਂ ਵੀ ਕਿਸੇ ਦੇ ਘਰ ਘੱਲੀਏ ਅਗਲਾ ਉੱਥੋਂ ਸਾਨੂੰ ਪੈਸੇ ਘੱਲੇ। ਅਸੀਂ ਜਾਣੇ ਚਲੋ ਜਿਹੜਾ ਭੈਣ ਭਰਾ ਆ ਸਕਦਾ ਸਾਡੇ ਕੋਲ ਆ ਕੇ ਤਸੱਲੀ ਕਰਕੇ ਪਸ਼ੂ ਲੈ ਕੇ ਜਾਵੇ, ਕਿਉਂਕਿ ਸੰਧੂ ਸਾਹਿਬ ਅਗਲੇ ਨੇ ਪੈਸੇ ਦੇਣੇ ਹੁੰਦੇ ਆ।
ਚਲ ਸਹੀ ਆ।
ਤੇ ਬਾਕੀ ਜੇ ਆਨਲਾਈਨ ਵੀ ਭੇਜਾਂਗੇ ਤੇ ਥਣਾਂ ਦੀ ਪਿੱਛੇ ਭਾਰ ਦੀ ਪੂਰੀ ਗਰੰਟੀ ਹੋਊ, ਅਗਲਾ ਆਪਦੇ ਘਰ ਲਾ ਕੇ ਤਸੱਲੀ ਕਰਕੇ ਆਪਾਂ ਨੂੰ ਫਿਰ ਪੈਸੇ ਦੇ ਦੇ।
ਹਾਂ, ਲਓ ਦੋਸਤੋ, ਹਰ ਇੱਕ ਤਰ੍ਹਾਂ ਦਾ ਵੇ ਹੈਗਾ, ਜਿੱਦਾਂ ਵੀ ਕਿਸੇ ਵੀਰ ਨੂੰ ਬਿਲਕੁਲ ਜੱਚਦਾ ਉੱਦਾਂ ਤੁਸੀਂ ਉਹ ਵੇ ਤੁਸੀਂ ਬਣਾ ਲਿਓ, ਠੀਕ ਹੈ ਜੀ।
ਹਾਂਜੀ,
ਇੱਥੇ ਆ ਕੇ ਆਨਲਾਈਨ ਵੀ ਸੌਦਾ ਕਰਦੇ ਵੀਰ, ਪਰ ਆਨਲਾਈਨ ਵਾਲਾ ਜਰੀਆ ਵੀ ਬਹੁਤ ਵਧੀਆ, ਕੋਈ ਸੱਚ ਦੱਸ ਕੇ ਦੇ ਰਿਹਾ ਦੋਸਤੋ, ਉੱਥੇ ਖਰੀਦਦਾਰੀ ਵੀ ਕਰਨੀ ਚਾਹੀਦੀ ਆ, ਠੀਕ ਆ ਜੀ। ਅਦਰਵਾਈਜ਼ ਕਿਤੇ ਨਾ ਕਿਤੇ ਵੀਰਾਂ ਨੂੰ ਲੱਗਦਾ ਵੀ ਸਾਡੇ ਨਾਲ ਕੋਈ ਧੱਕਾ ਹੋਇਆ, ਗਲਤ ਹੋਇਆ। ਉੱਥੇ ਆਪਾਂ ਹਰ ਵਾਰ ਕਹਿੰਦੇ ਵੀ ਇੱਕ ਵਾਰੀ ਆਪਣਾ ਆ ਕੇ ਇੱਥੇ ਅੱਖੀਂ ਜ਼ਰੂਰ ਪਸ਼ੂ ਦੇਖਿਆ ਜਾਵੇ। ਹੋ ਸਕਦਾ ਮੇਰੇ ਵਿਖਾਉਣ ਦੇ ਵਿੱਚ ਜਾਂ ਕੋਈ ਦੱਸਣ ਦੇ ਵਿੱਚ ਕੋਈ ਫਰਕ ਰਹਿ ਜਾਂਦਾ ਹੋਵੇ ਚੀਜ਼ ਦਾ, ਠੀਕ ਆ। ਫਿਲਹਾਲ ਇਹ ਤੀਜਾ ਸੂਆ ਸੂਣੀ, ਪਲੀ ਗੁਲੀ ਇਹ ਵੀ ਪੂਰੀ ਆ। ਬਾਕੀ ਤੁਸੀਂ ਆ ਸਾਹਮਣੇ ਦੇਖ ਲਓ ਪਿੱਠ ਪੁੜੇ ਵਾਲੀ ਸਾਈਡ ਤੋਂ, ਠੀਕ ਆ ਜੀ।
ਚੰਗਾ ਭਰਾ ਭਰੂ। ਬਾਕੀ ਸੰਧੂ ਸਾਹਿਬ ਇਹ ਵੀ ਕ੍ਰੋਸ ਹੀ ਆਉਂਦੀ ਆ, ਕੋਈ ਗਰਮੀ ਨਹੀਂ ਮਨਾਉਣੀ ਇਹਨੇ।
ਠੀਕ ਆ ਜੀ, ਬਿਲਕੁਲ। ਸੋ ਜਿੰਨੇ ਵੀ ਆ ਦੋਸਤੋ ਢਾਂਚੇ ਢੂੰਚੇ ਮੁਤਾਬਕ ਪਲੀ ਗੁਲੀ ਆ, ਸਭੀ ਸੁਭੀ, ਠੀਕ ਆ। ਥਣ ਥੁਣ ਲੰਬਾ, ਜਿਹੜੀ ਮੇਨ ਗੱਲ ਕਰਨ ਵਾਲੀ ਹੈ, ਥਣ ਵਧੀਆ, ਹੱਥੀਂ ਚਵਾਈ ਵਾਲਾ, ਭਰਾ ਕੇ ਵਿਖਾਤੀ ਹੈ, ਤਿੱਪ ਕੇ ਵਿਖਾਤੀ ਹੈ। ਬਾਕੀ ਦੋਸਤੋ ਅੱਗੇ ਦੁੱਧ ਸੇਵਾ ਦਾ ਆਹ ਦੇਖੋ।
ਸੰਧੂ ਸਾਹਿਬ ਚਲੋ ਦੁੱਧ ਦੇ ਅਗਲੇ ਦੇ ਪਾਏ ਦਾ ਜਿੰਨਾ ਕੋ ਪਾਲੂ ਓਨਾ ਚੋਲੂਗਾ।
ਹਾਂ,
ਚਲੋ ਥਣਾ ਥੁਣਾ ਦਾ ਸਾਫ ਚਾਹੀਦਾ ਪਸ਼ੂ ਜਿਹੜੇ ਵੀਰ ਨੇ ਵੀ ਲੈਣਾ।
ਬਸ ਜੀ ਬਸ,
ਹੁਣ ਦੂਰ ਦੁਰਾਡੇ ਵੀ ਜਾਂਦਾ, ਕਈ ਵੀਰ ਨਹੀਂ ਵੀ ਆ ਸਕਦੇ, ਚਲੋ ਉਹਨਾਂ ਨੂੰ ਵੀ ਜੇ ਆਪਾਂ ਆਨਲਾਈਨ ਭੇਜ ਦਿੰਦੇ ਸੋਨੇ ਵਰਗਾ ਪਸ਼ੂ ਆਪਾਂ ਨੂੰ ਭੇਜਣਾ ਚਾਹੀਦਾ।
ਸਹੀ ਆ,
ਚਲੋ ਥਣਾ ਦਾ ਪਿੱਛੇ ਭਾਰ ਦਾ ਅਗਲੇ ਨੂੰ ਦੱਸ ਕੇ ਦਿਓ ਵੀਰ ਜੀ ਆ ਪਿੱਛੇ ਦੇ ਭਾਰ ਪਾਉਂਦਾ, ਇਹਦੇ ਥਾਂ 'ਚ ਫਾਲਟ ਜੇ ਕੋਈ ਪਸ਼ੂ ਉਹੋ ਜਿਹਾ ਹੈਗਾ ਭੈਣ ਭਰਾ ਨੂੰ ਨਾ ਦਿਓ।
ਸਹੀ ਆ ਜੀ।
ਹਾਂਜੀ
ਦੱਸ ਕੇ ਦਿੱਤਾ ਜੇ ਮੈਨੂੰ ਤਾਂ ਵੀ ਖਰੀਦਦਾਰੀ ਹਰ ਇੱਕ ਚੀਜ਼ ਦੀ ਆ, ਪਰ ਖਰੀਦਦਾਰ ਹਰ ਕੋਈ ਚੀਜ਼ ਖਰੀਦਦਾ।
ਹਾਂ, ਖਰੀਦਾ ਸੰਧੂ ਸਾਹਿਬ ਆਪਾਂ ਪਿਛਲੀ ਵੀਡੀਓ ਤਿਲ ਮੈਂ ਵੇਚੀ ਆ, ਦੱਸ ਕੇ ਦਿੱਤੀ ਆ, ਉਹਦੇ ਘੱਟੋ ਘੱਟ 100 ਜਾਂ ਮੇਰੇ ਹਿਸਾਬ ਨਾਲ 70 ਗਾਹਕ ਸੀ, ਅਜੇ ਤੱਕ ਫੋਨ ਆਈ ਜਾਂਦੇ ਜੀ ਉਹਦੇ ਤਿਲ ਦੇ।
ਕਈ ਵਾਰ ਤਿਲ ਪਸ਼ੂ ਆਪਾਂ ਦੱਸ ਕੇ ਦਿੰਦੇ ਆ ਤੇ ਹਾਂ ਹੈਗੇ ਆ ਬਿਲਕੁਲ ਜੀ, ਖਰੀਦਦਾਰ ਹਰ ਇੱਕ ਤਰ੍ਹਾਂ ਦਾ, ਪਰ ਦੱਸ ਕੇ ਦਿੱਤਾ ਜਾਵੇ ਘੱਟੋ ਘੱਟ ਉਹਨੂੰ ਪਤਾ ਤਾਂ ਹੋਵੇ।
ਹਾਂਜੀ, ਅਗਲੇ ਨੂੰ ਦੱਸ ਕੇ ਦਿੱਤਾ ਵੇ, ਉਹਦੇ ਵਿੱਚ ਅਗਲੇ ਨੂੰ ਰੰਜ ਨਹੀਂ ਹੁੰਦਾ, ਇੱਕ ਅਗਲੇ ਨੂੰ ਸਾਰਾ ਪਤਾ ਹੁੰਦਾ ਵੀ ਮੈਂ ਚਲੋ ਪਸ਼ੂ ਆਪਦੀ ਨਿਗਾਹ ਨਾਲ ਖਰੀਦਿਆ ਵਾ।
ਸਹੀ ਹੈ ਜੀ, ਸਹੀ ਹੈ ਜੀ।
ਹਾਂਜੀ,
ਲੈ ਵੀ ਸੰਦੀਪ, ਇਹਦਾ ਮੁੱਲ ਵੀ ਦੱਸੀ ਫਿਰ।
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆ ਆਪਾਂ 62,000 ਰੁਪਈਆ ਤੇ ਦੇ ਲੈ 53,000 ਦਾ ਸੰਧੂ ਸਾਹਿਬ।
ਹਾਂ,
ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਕਰ ਦਾਂਗੇ ਸੰਧੂ ਸਾਹਿਬ, 50,000 ਦੀ ਦੇ ਦਾਂਗੇ ਜੱਸ ਨੂੰ, 50,000 ਦੀ ਜਾਣ ਦੋ ਜੱਸ ਨੂੰ।
53,000 ਕਰਦੀ ਹੋਰ ਖੁੱਲਾ ਕਰਦੀ ਮੌਕੇ ਤੇ। ਚੱਲ ਵੀ।
ਬਾਕੀ ਬਾਅਦ ਚ ਨਹੀਂ ਆਪਾਂ ਨੂੰ ਮਿਲਣੀ, ਸੂਈ ਮੁੜ ਕੇ ਨਹੀਂ ਜੇ ਮਿਲਣੀ ਤਾਂ ਅੱਜ ਮਿਲ ਜੂਗੀ ਜੇ ਕੋਈ ਵੀਰ ਭਰਾ ਸਾਂਭ ਲੂਗਾ 2-4 ਦਿਨ।
ਹਾਂ, ਲਓ ਜੀ, ਅੱਜ ਦੋਸਤੋ ਮਿਲ ਜੂਗੀ, ਠੀਕ ਆ।
ਹਾਂਜੀ,
ਕਰਮਾਂ ਵਾਲੀ ਗਾਂ ਕਿਸੇ ਦੇ ਅਣਜਲਾਂ ਦੀ ਖੇਡ ਆ ਵੀ ਇੱਕ ਵੱਛੀ ਵੁੱਛੀ ਕਰਮਾਂ ਵਾਲੀ ਨੇ ਧਰਤੀ ਤੇ ਵਾਧੇ ਦਾ ਸੌਦਾ, ਬਾਕੀ ਵਾਧੇ ਦਾ ਸੌਦਾ ਤੇ 50 ਦੇ ਵਿੱਚੋਂ ਵੀ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਵਜਨ ਲੋਡ ਵਾਲੀ ਬਾਕੀ ਸੰਧੂ ਸਾਹਿਬ ਜਿੰਨੀ ਹੈਗੀ।
ਇੱਕ ਲਾਸਟ ਵਿੱਚ ਦੋਸਤੋ ਇਹ ਮੱਝ ਤੁਹਾਨੂੰ ਦਿਖਾਉਣੇ ਆਪਾਂ, ਠੀਕ ਆ। ਇੱਕ ਅੱਧਾ ਨਾਗ, ਇੱਕ ਦੋ ਨਾਗ ਜਿਹੜੇ ਮੱਝਾਂ ਦੀ ਕੈਟਾਗਰੀ ਦੇ ਵਿੱਚ ਵੀ ਹੁੰਦੇ ਆ। ਤੇ ਇਹ ਮੱਝ,
ਸੰਧੂ ਸਾਹਿਬ ਕਈ ਵੀਰ ਭਰਾ ਫਿਰ ਮੱਝਾਂ ਮੰਗਦੇ, ਝੋਟੀਆਂ ਮੰਗਦੇ ਆ, ਉਹਦਾ ਕਰਕੇ 2-4 ਨਗ ਲਿਆਈ ਦੇ, ਬਾਕੀ ਮਾਲ ਅਜੇ ਵੀ ਘੱਟ ਮਿਲਦੇ ਆ ਜੀ ਬਾਹਰੋਂ।
ਹਾਂ। ਅੱਛਾ ਸੰਦੀਪ, ਇਹਦਾ ਸੂਆ?
ਇਹਦਾ ਤੀਜਾ ਸੂਆ ਜੀ ਸੰਧੂ ਸਾਹਿਬ।
ਤੀਜਾ।
ਹਾਂਜੀ,
ਲਓ ਜੀ, ਤੀਜਾ ਸੂਆ, ਪਰ ਲੇਵੇ ਹਵਾਨੇ ਦੀ ਦੋਸਤੋ ਵੀ ਪੂਰੀ ਖਬਰਦਾਰ।
ਬਹੁਤ ਜ਼ਿਆਦਾ ਸਾਫ ਹੈ, ਵੇਖੋ ਪਿੰਡਾ ਕਿੱਡਾ ਪਤਲਾ, ਬਿਲਕੁਲ ਪਤਲਾ ਝੰਮ।
ਹਾਂ, ਲਓ ਜੀ, ਠੀਕ ਆ। ਫੇਸ ਕੁਆਲਿਟੀ ਚੰਗੀ ਹੈ, ਠੀਕ ਆ ਜੀ, ਮੂੰਹ ਮੱਥੇ ਦੀ ਚੰਗੀ ਆ। ਬਾਕੀ ਸਿੰਗ ਜਿਹੜੇ ਆ ਬੈਕ ਸਾਈਡ ਤੋਂ ਦੋਸਤੋ ਗੁਲਾਈ ਦੇ ਵਿੱਚ ਹੋ ਕੇ ਬੈਕ ਸਾਈਡ ਤੋਂ ਮੁੜੇ ਆ, ਠੀਕ ਆ ਜੀ। ਆਹ ਦੇਖੋ, ਕੱਦ ਕੁੱਦ ਪੂਰਾ, ਵਜਨ ਵੀ ਪੂਰਾ, ਕੱਦ ਵੀ ਵਧੀਆ, ਠੀਕ ਆ ਜੀ। ਨਿੱਗਰ ਨੁੱਗਰ ਪੂਰੀ ਆ, ਲੰਮੀ ਵੀ ਵਾਧੂ। ਤੇ ਦੇਣੇ ਵੀ ਸੰਦੀਪ ਕੋਈ ਗਿਣਤੀ ਦੇ?
ਅਜੇ 5-7 ਦਿਨ ਲਏ ਨੇ ਸੰਧੂ ਸਾਹਿਬ, ਅਜੇ ਸ਼ਹਿਦ ਹੀ ਆਉਂਦੇ ਆ ਬਿਲਕੁਲ ਇਹਦੇ।
ਠੀਕ ਆ ਜੀ।
ਪਹਿਲੇ ਸੂਏ ਦਾ ਰਿਕਾਰਡ ਇਹਦਾ, ਦੂਜੇ ਸੂਏ ਦਾ ਰਿਹਾ ਕੋਈ 11-12 ਕਿਲੋ ਦਾ।
11-12 ਕਿਲੋ।
ਹਾਂਜੀ, ਪਹਿਲੇ ਸੂਏ ਦਾ 10 ਕਿਲੋ, ਦੂਜੇ ਸੂਏ ਦਾ 12 ਕਿਲੋ ਰਿਕਾਰਡ ਰਿਹਾ ਜੀ ਇਹਦਾ।
ਠੀਕ ਆ ਜੀ।
ਐਰ ਕਿ ਤੀਜਾ ਸੂਆ ਸੂਣੀ, ਉਹਨਾਂ ਆਪਾਂ ਨੂੰ ਦੂਜਾ ਹੀ ਆਖਿਆ, ਪਰ ਆਪਾਂ ਵੀਰਾਂ ਭਰਾਵਾਂ ਨੇ ਤੀਜਾ ਸੂਆ ਜੀ, ਬਾਕੀ ਫੇਰ ਵੀ ਅਗਲਾ ਤਸੱਲੀ ਕਰਕੇ ਆਪਦੀ ਲਵੇ।
ਆ ਆ ਲਓ ਵੀ ਦੋਸਤੋ, ਠੀਕ ਆ ਜੀ। ਸੋ ਸੂਆ ਦੋਸਤੋ ਕੋਈ ਤੀਜਾ ਵੀਰ ਮੰਨ ਕੇ ਸੌਦਾ ਕਰ ਲਿਓ, ਤੀਜੇ ਕੁ ਸੂਬੇ ਵੀਰ ਦੱਸ ਰਿਹਾ। ਠੀਕ ਹੈ। ਸੋ ਮੁੱਢ ਤੋਂ ਜਿਹੜਾ ਦੋਸਤੋ ਲੇਵਾ ਬਹੁਤ ਸੋਹਣਾ ਬੰਤਰ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਅਗਾੜ ਪਿੱਛੇ ਨੂੰ ਬਿਲਕੁਲ ਇੱਕੋ ਜਿਹਾ ਹੀ ਹੈ, ਠੀਕ ਆ, ਅੱਗੇ ਪਿੱਛੇ ਦਾ ਇੱਕੋ ਜਿਹਾ। ਤੇ ਥਣ ਥੁਣ ਪੂਰਾ ਹੱਥੀ ਚਵਾਈ ਜਿਹੜਾ। 5 ਲੈ ਜੇ, 6 ਲੈ ਜੇ, 4 ਲੈ ਜੇ, ਦਿਨ ਦੋਸਤੋ ਜਿੰਨੇ ਲੈ ਜੇ ਓਨੇ ਚੰਗੇ ਇਹਦੇ ਲਈ। ਬਾਕੀ ਤੁਸੀਂ, ਹਾਂ, ਹੈ ਵੀ ਤਿਆਰੀ ਵਾਲੀ ਆ, ਕੋਈ ਬਾਹਲੇ ਦਿਨ ਵੀ ਨਹੀਂ ਲੈ ਕੇ ਜਾਂਦੀ।
ਬਾਕੀ ਸੰਧੂ ਸਾਹਿਬ ਵਜਨ ਵੱਟੇ ਵਾਲੀ ਜਿੰਨੀ ਮੈਂ ਹੈਗੀ ਹੈ। ਨਾ ਨਾ, ਬਿਲਕੁਲ ਤਿਆਰੀ 2-4 ਦਿਨ ਹੀ ਸੰਧੂ ਸਾਹਿਬ ਲੈਣੇ ਨੇ।
ਹਾਂ, ਆਹ ਦੇਖੋ,
ਸਾਫ ਚੰਗੀ ਹੈ ਜੀ ਬਾਕੀ ਪਿੱਛੋਂ।
ਆ ਲਓ ਜੀ। ਠੀਕ ਆ ਜੀ। ਲੈ ਵੀ ਸੰਦੀਪ, ਇਹਦਾ ਮੁੱਲ ਦੱਸ ਵੀਰ।
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆਪਾਂ 85,000 ਰੁਪਈਆ।
ਆ।
ਚਲੋ ਮੈਂ ਤੇ ਹੁਣ ਭਾਅ ਬਾਜ਼ਾਰ ਦੇ ਹਿਸਾਬ ਨਾਲ ਆਪਾਂ ਲਈ, ਭਾਅ ਬਾਜ਼ਾਰ ਦੇ ਹਿਸਾਬ ਨਾਲ ਹੀ ਦੇ ਦੇਣੀ ਆ।
ਆ।
ਪਹਿਲੇ ਬਾਜ਼ਾਰ ਦੇ ਹਿਸਾਬ ਨਾਲ ਮੈਂ 85 90,000 ਦੀ, ਅੱਜ ਆਪਾਂ ਮੁੱਲ ਹੀ 85,000 ਇਹਦਾ ਕੀਤਾ ਜੀ।
ਹਾਂ। ਆ।
ਮੈਂ ਨਾ ਸੰਧੂ ਸਾਹਿਬ 80,000 ਰੁਪਈਆ ਵੱਟ ਲਈਏ।
80,000?
ਹਾਂਜੀ।
ਨਹੀਂ, ਹੋਰ ਕਰ ਦਈਏ।
ਇੱਕ ਵਾਰੀ ਕਰੀਏ।
ਨਹੀਂ ਕਰਦੇ, ਇੱਕ ਵਾਰੀ ਫੇਰ ਵੇਖ ਲੈਂਦੇ ਆ।
ਸੰਧੂ ਸਾਹਿਬ, 76,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ 500 ਰੁਪਈਆ ਛੋੜ ਕਰ ਦਾਂਗੇ। ਜੈਸ ਨੂੰ 75 ਦੀ ਦੇ ਦਾਂਗੇ, ਹੋਰ ਦੱਸੋ ਕੀ ਹਾਲ ਹੈ?
75 ਦੀ। 75 ਦੀ।
75 ਦੀ ਦੇ ਦਾਂਗੇ।
ਲਓ ਵੀ 75,000 ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਬਾਕੀ ਦੁੱਧ 11 12 ਕਿਲੋ ਦੀ ਮਾਲਕ ਆ।
ਸੋ ਕਸਰਾ ਕੁਸਰਾ ਕੱਢ ਕੇ ਆ ਦੋਸਤੋ, ਠੀਕ ਆ ਜੀ, ਨਾਪ ਤੋਲ ਜਿਹੜਾ ਬਿਲਕੁਲ ਤੁਹਾਨੂੰ ਮੁੱਲ ਆ।
ਸੰਧੂ ਸਾਹਿਬ, ਛੋੜ ਹੀ ਹੋਣੀ 100 ਰੁਪਈਆ ਇਹਦੇ ਵਿੱਚੋਂ।
ਹਾਂ,
ਗੁੰਜਾਇਸ਼ਾਂ ਸਾਰੀਆਂ ਕੱਢਤੀਆਂ ਹੁਣ ਤੁਹਾਡੇ ਕਹਿਣ ਤੇ।
ਬਾਕੀ ਕਿਸੇ ਪਾਸਿਓਂ ਵੇਖੋ ਕੋਈ ਲਿੱਸੀ ਫਿੱਕੀ ਨਹੀਂ ਗੀ, ਜਿੰਨੀ ਵੀ ਆ
ਆਹ ਚੀਜ਼ ਸਾਰੀ ਪਛਾਣ ਹੋਣੀ ਸੰਧੂ ਸਾਹਿਬ।
ਬਾਕੀ ਸਫਾਈਆਂ ਸਫੂਈਆਂ ਵਾਲੀ ਆ ਪੂਰੀ ਥੱਲਿਓਂ।
ਹਾਂਜੀ।
ਇਹ ਦੋਸਤੋ ਅੱਜ ਐਨੀਮਲ ਨੇ ਵੀਰ ਸੰਦੀਪ ਦੇ ਕੋਲ ਟੋਟਲ 6 ਨਗ, 5 ਵਹਿੜਾਂ ਦਿਖਾਈਆਂ ਤੁਹਾਨੂੰ, ਇੱਕ ਮੱਝ ਦਿਖਾਈ ਆਪਾਂ ਲਾਸਟ ਦੇ ਵਿੱਚ। ਜ਼ਿਆਦਾਤਰ ਨਗ ਗੱਭਣ ਵਾਲੇ ਆ ਤੇ ਗੱਭਣ ਵਾਲੇ ਵੀ ਦੋਸਤੋ ਪੂਰੀ ਤਿਆਰੀ ਵਾਲੇ ਆ, ਕੋਈ 2 2 5 5 4 4 ਦਿਨਾਂ ਤੱਕ ਸੂ ਪੈਣਗੇ। ਕੀ ਇੱਕ ਨੰਬਰ ਬੋਲਦੇ ਵੀਰ?
84370 ਜੀ 38939, ਇੱਕ ਹੈਗਾ ਜੀ 98146 38939। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਜੀ ਮਹਾਰਾਜ, ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ। ਲਓ ਵੀ ਭਰਾਵੋ, ਅੱਜ ਫਿਲਹਾਲ ਇਹ ਨਗ ਸੀਗੇ, ਸਾਰੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ ਦੋਸਤੋ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਆਪਣੇ ਕਿਸਾਨ ਫਾਰਮਰ ਵੀਰਾਂ ਦੇ ਨਾਲ ਸਾਂਝੀ ਕਰ ਦਿਆ ਕਰੋ, ਤਾਂ ਜੋ ਦੋਸਤੋ ਉਹਨਾਂ ਦੇ ਸੰਪਰਕ ਦੇ ਵਿੱਚ ਕਿਸੇ ਵੀਰ ਨੂੰ ਲੋੜੀਂਦਾ ਮਾਲ ਹੋਵੇ ਜਾਂ ਲੋੜੀਂਦੇ ਪਸ਼ੂ ਹੋਣ, ਉਹਨਾਂ ਦੀ ਪਹੁੰਚ ਵਿੱਚ ਜਿਹੜੇ ਪਸ਼ੂ ਆ ਜਾਣ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।